ਯਾਰ, ਇਹ ਬੰਦੇ ਨੇ ਮੇਰਾ ਖੂਨ ਪੀਤਾ ਆ, ਨਾ ਇਹ ਮੈਨੂੰ ਕਿਤੇ ਬਹਿਣ ਦਿੰਦਾ ਵਾ।
ਹਵਾਵਾਂ 'ਚ ਚੱਲੇ ਆ। ਘੁੱਟ ਕੇ ਫੜ ਲਾ, ਘੁੱਟ ਕੇ, ਘੁੱਟ ਆਏ ਆਏ। ਅੰਦਰ ਇਹਦੇ ਦੁਬਈ ਚੋਂ ਬਾਹਰ ਨਿਕਲ ਆਏ ਆ ਹੁਣ। ਨਹੀਂ, ਯੂ ਏ ਈ ਚੋਂ, ਯੂ ਏ ਈ ਚ ਹੀ ਆ ਗੇਰਾ। ਬਲੂਨਸ ਹੂੰ ਅਲੱਗ-ਅਲੱਗ ਸਟੇਟਾਂ ਦਾ ਆ ਗਈ। ਨੀਚੇ ਵਾਲਾ ਅਬੂ ਧਾਬੀ ਆ ਗਿਆ, ਉਹ ਉੱਪਰ ਦੁਬਈ ਆ ਗਿਆ, ਉਹਦੇ ਉੱਪਰ ਬੁਰਜ ਖਲੀਫਾ, ਉਹ ਜਿਹੜਾ ਐਂਡ ਤੇ ਜਮਾ ਲਾਸਟ ਉਹ ਵਾਲਾ, ਉਹ ਉੱਥੇ ਆਪਣਾ ਹੈ। ਸਾਰੀ ਅਖਬਾਰ ਦੀ ਆ। ਆ ਨਾ ਨਾਂ ਬੜਾ ਸੌਖਾ ਜਿਹਾ, ਮਾੜਾ ਪੜ੍ਹ ਕੇ ਸੁਣਾ ਦੋ।
ਕਿਹੜਾ?
ਆਹਾ।
ਮੈਨੂੰ ਆਉਂਦਾ ਹੀ ਨਹੀਂ ਐਡਾ ਲੰਮਾ ਨਾ।
ਖਲੀਫ ਫਾਊਂਡੇਸ਼ਨ, ਫਾਊਂਡੇਸ਼ਨ ਪੜ੍ਹ ਲਿਆ। ਅਗਲੇ ਤੇ ਬੜਾ ਵੱਡਾ ਏਰੀਆ ਯਾਰ। ਸਨੈਕ ਸ਼ਾਪਸ ਆ ਗਈਆਂ ਅਲੱਗ-ਅਲੱਗ ਗਾਇਸ ਇੱਧਰ, ਸਾਰੀਆਂ ਦੀਆਂ ਸਾਰੀਆਂ ਸਨੈਕ ਸ਼ਾਪਸ ਆ। ਮੁੰਡੇ, ਇੱਧਰ ਅਖੀਰ ਹੋ ਗਿਆ ਆਪਣਾ, ਉਹ ਉੱਥੋਂ ਆਏ ਸੀ ਆਪਾਂ, ਠੀਕ ਹੈ, ਇੱਥੋਂ ਤੱਕ ਆ ਗਏ ਆ। ਇੱਧਰ ਅੱਗੇ ਵੇਖਦੇ ਆ ਕੀ ਚੀਜ਼ ਆ ਕੀ ਨਹੀਂ। ਤੇ ਆਹ ਦੂਜਾ ਗੇਟ ਆ ਗਿਆ, ਆਪਾਂ ਉਧਰਲੇ ਗੇਟ ਵੜੇ ਸੀਗੇ, ਇੱਧਰ ਦੂਜਾ ਗੇਟ ਆ ਗਿਆ ਆਪਣਾ। ਇੱਧਰ ਦੀ ਆਏ ਕਿ ਆਏਂ ਦੀ ਆਏਂ ਦੀ ਆਏਂ ਦੀ ਆਏਂ ਦੀ ਆਏਂ ਦੀ। ਇੱਥੇ ਮੁੰਡਿਓ ਕਹਿੰਦੇ ਫੁਹਾਰਿਆਂ 'ਚ ਗੱਚੋ ਗੱਚ ਹੋਈ ਪਈ ਐ।
ਨੀਂਦ ਨਹੀਂ ਆਉਂਦੀ ਓਏ। ਵਾਈਫਾਈ ਆਫ ਕਰ ਨੈਟ ਹੀ ਆਫ ਮੇਰਾ, ਕਿਹੜਾ ਨੈਟ ਹੀ ਆਫ ਆ। ਫੋਨ ਕਰ ਲੈ, ਬੈਟਰੀ ਪੀ ਜਾਣੀ ਆ। ਇੰਨੀ ਛੇਤੀ ਨਹੀਂ ਪੀਣਾ। ਲੈ, ਹਲਕਾ ਹਲਕਾ।
ਇੱਧਰ ਮੁੰਡੇ ਇਹਦਾ ਦੂਜਾ ਗੇਟ ਆ, ਦੂਜੇ ਗੇਟ ਦੀ ਇੱਕ ਉਧਰ ਲਾਲਟੈਨ ਆ ਉਹ ਵਾਲੀ, ਇਹਦੀ ਅਜੇ ਚੱਲ ਰਹੀ, ਪਤਾ ਨਹੀਂ ਚੱਲਦੀ ਕਿ ਨਹੀਂ, ਖਤਮ ਹੈ। ਠੀਕ ਹੈ, ਇੱਧਰ ਦੂਜਾ ਗੇਟ ਆ ਗਿਆ, ਇੱਧਰ ਆਪਣੀ ਐਂਟਰੀ ਹੋ ਗਈ। ਠੀਕ ਹੈ, ਘੋੜਿਆਂ ਨਾਲ ਵੀ ਫੋਟੋ ਫੋਟੋ ਕਰਦੇ ਆ। ਚਲੋ ਕੋਈ ਹਾਂ, ਫਿਰ ਆਪਾਂ ਆਪਦੀ ਡੋਂਕੀ ਤੇ ਕੰਟੀਨਿਊ ਰਹਿੰਦੇ ਆ। ਕਾਫੀ ਜ਼ਿਆਦਾ ਰਾਹ ਦੇ ਵਿੱਚ ਹੋ ਗਿਆ ਮਨ ਪਰਚਾਵਾ। ਕੀ ਆ ਗਿਆ? Box office, cyber city, stunt show. ਠੀਕ ਹੈ,
ਜਾਣਾ ਪੈਣਾ ਜਾਂ ਤਾਂ ਮੈਨੂੰ
ਇਹਦੇ ਵਿੱਚ ਮੁੰਡੇ ਸਾਈਬਰ ਸ਼ੋਅ ਹੋਣਾ ਏ, ਹਜੇ ਮਤਲਬ ਅਵੇਲੇਬਲ ਨਹੀਂ ਆ, ਟਿਕਟਸ ਵਗੈਰਾ ਵੀ ਆਫ ਹੀ ਪਈਆਂ ਹਜੇ। ਤੇ ਟਿਕਟ ਹੈਗੀ ਆ ਵੀਹ ਦਰਾਮ ਓਨਲੀ, ਵੀਹ ਦਰਾਮ ਦੀ ਟਿਕਟ ਹੈ। ਅੰਦਰ ਇਹਦੇ ਸਾਈਬਰ ਸ਼ੋਅ ਅੰਦਰ ਦੇਖ ਲਿਓ। ਠੀਕ ਹੈ, ਫੇਰ ਵੇਖਦੇ ਆ ਜਦੋਂ ਸ਼ੋਅ ਸ਼ੁਰੂ ਹੋਣ ਲੱਗਾ, ਫੇਰ ਟਰਾਈ ਕਰਾਂਗੇ ਜੇ ਆਇਆ ਗਿਆ ਤੇ ਇੱਥੇ। ਓਵੇ ਪਲਾਨੇਟ ਵਾਲੇ ਉਧਰ ਉਧਰ ਮੇਰੀ ਇਹਨਾਂ ਨਾਲ ਵੀਡੀਓ ਬਣਾ ਕੇ ਦਿਓ, ਮੇਰੀ ਵੀਡੀਓ।
ਚੰਨ ਗ੍ਰਹਿ ਤੋਂ ਥੱਲੇ ਆ ਗਏ। ਲੜਕੀ ਲੜਕਾ ਉਹ ਚਲਾ ਤੇ ਲੈ, ਵਿੱਚ ਨਾ ਠੋਕਦੀ ਕਿਸੇ ਦੇ।
ਉਹ ਕੁੜੀ ਜੇ ਆਹ ਵਾਲੀ।
ਕਿਹੜੀ ਕੁੜੀ ਨਹੀਂ, ਮੁੰਡੇ ਆ ਦੋਵੇਂ।
ਓ ਨਹੀਂ, ਅਸੀਂ ਸੋਹਣੇ ਨਹੀਂ ਲੱਗੇ, ਸਾਡੇ ਵੱਲ ਲੈ ਕੇ ਨਹੀਂ ਆਇਆ।
ਤੁਸੀਂ ਮਾਸਾ ਸੋਹਣੇ ਨਹੀਂ।
ਕਿੱਥੇ ਪਹੁੰਚ ਗਏ ਆਪਾਂ? ਕੀ ਆ ਸਾਇਰਾ, ਸਾਇਰਾ ਚ ਪਹੁੰਚ ਗਏ ਮੁੰਡਿਓ। ਉਹਦੇ ਨਾਲ
ਆਹ ਨੂੰ ਕੀ ਕਹਿੰਦੇ? ਡਾਊਨ ਡਾਊਨ ਨੀਚੇ ਨੂੰ ਕੋਈ
ਕੀ ਸਹੀ ਸਹੀ।
ਉਹ ਨਹੀਂ ਟਿਕਟ
ਉਹ ਮੈਂ ਕਿਹਾ ਟਿਕਟ ਹੋਵੇ ਹੋਰ ਕਿਤੇ।
ਐਵੇਂ ਡਰੀ ਜਾਂਦਾ।
السيدات والسادة، من فضلكم صفقوا معنا لهذا العرض الممتع والرائع.
ਉਹ ਉਹ ਪਿੱਛੇ
ਉਹ ਅੰਦਰ ਵਿਚਾਲ ਦੀ
Ladies and gentlemen, please put your hands together and show your appreciation for another incredible show.
ਬੋਲ ਇੱਥੇ ਪਈ
ਉਹ ਤਾਂ ਬੈਨੇ ਆ, ਫਿਰ ਉੱਥੇ ਜੇ ਬੈਨੇ ਆ ਮੂਹਰੇ ਜੇ।
ਨਹੀਂ ਇੱਥੇ ਆ ਜਾ।
ਉਹ ਇੱਥੋਂ ਮੂਹਰੇ ਕੋਈ ਬਹਿ ਗਿਆ ਦਿਸਣਾ ਨਹੀਂ, ਉੱਥੇ ਆ ਜਾਓ, ਉਰੇ ਆਓ, ਇੱਥੇ ਉਰੇ ਆਓ।
ਉਹ ਬਹੁਤ ਕੁਝ।
ਹਾਂ ਕੀ ਹੋਇਆ? ਸਾਡੀ ਵਾਰੀ ਆਈ ਹੈ, ਸ਼ੋਅ ਹੀ ਬੰਦ ਹੋ ਗਿਆ। ਹੈਲੋ, ਸਾਡੇ ਵਾਰੀ
ਸਾਡੀ ਵਾਰੀ ਆਈ ਪਤੀਲਾ ਖੜਕੇ। ਵੇਟ ਕਰੋ, ਆਂਦੇ ਆਪਾਂ ਸਫਾਈ ਚੱਲ ਰਹੀ ਹੈ।
ਆ ਜਾਓ, ਫਿਰ ਬਾਅਦ ਚੋਂ ਆ ਜਾਂਗੇ, ਹੁਣ ਤਾਂ ਸ਼ੋਅ ਬੰਦ ਹੋ ਗਿਆ। ਪੰਜ ਪਚਵੰਜਾ ਤੇ ਆਏ ਤਾਂ ਪੰਜ ਹੀ ਵੱਜੇ ਆ।
ਯਾਰ ਇਹ ਬੰਦੇ ਨੇ ਮੇਰਾ ਖੂਨ ਪੀਤਾ ਆ, ਨਾ ਇਹ ਮੈਨੂੰ ਕਿਤੇ ਬਹਿਣ ਦਿੰਦਾ ਵਾ।
ਆ ਜਾਓ ਫਿਰ ਹੁਣ ਅਮਰੀਕਾ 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 ਆ ਜਾਓ, ਉੱਠੋ ਉੱਠੋ, ਅਮਰੀਕਾ ਅਮਰੀਕਾ
ਅਮਰੀਕਾ ਮੈਂ ਮੁੜ ਕੇ ਵਾਪਸ ਨਹੀਂ ਆਉਣਾ।
ਆ ਜਾਓ। ਡੋਂਕੀ ਦੇ ਪੰਜਵੀਂ ਸਟੇਜ ਤੇ ਆ ਗਏ ਆਪਾਂ, ਸਾਇਰਾ ਲੰਘਿਆ ਏ, ਆ ਜਾਓ।
ਡੌਂਕਰਾਂ ਨੂੰ ਕਹਿਣ ਰੈਸਟ ਕਰ ਲੈਣ ਦੋ,
ਉਹ ਖਾਣਾ ਪੀਣਾ ਨਹੀਂ ਮਿਲਦਾ ਤੁਹਾਨੂੰ, ਪਾਣੀ ਨਹੀਂ ਮਿਲ ਗਿਆ, ਆ ਜਾਓ ਬੈਠਣ ਨੂੰ, ਆ ਜਾਓ ਆ ਜਾਓ।
ਜਦੋਂ ਸਪੋਰਟ ਦੂ ਤੇ ਹੋ ਜੂ।
ਮੈਂ ਅਮਰੀਕਨਸ ਫੋਨ ਲਾ ਲੈਨੇ ਆ।
ਇਹਦੀ ਮੰਮੀ ਡੈਡੀ ਕਿੱਥੇ ਚਲ ਗਏ? ਗਵਾਚ ਗਏ ਜਾਂ ਕਿ ਨਹੀਂ?
ਅਮਰੀਕਨਸ,
ਨਹੀਂ, ਉਹਨਾਂ ਨੂੰ ਵੀ ਲਾਉਣਾ, ਜਦੋਂ ਜਾਵਾਂਗੇ ਲਾਵਾਂਗੇ।
ਬਲੀਵ it ਔਰ ਨੋ। ਮੇਰੀ ਪਿਛਲੇ ਏਰੀਏ ਚ ਫੋਟੋ ਇਹਦੇ ਕੋਲੇ ਆ, ਬਹੁਤ ਪੁਰਾਣਾ ਹੈ ਉਹ ਆਪਣਾ ਹਲਕ। ਥੋੜਾ ਜਿਹਾ ਫੋਨ ਟੇਢਾ ਹੋ ਗਿਆ ਆਪਣਾ। ਜਾਓ, ਥੋੜਾ ਜਿਹਾ ਏਦਾਂ ਫੜ ਕੇ ਜੀ ਕਰ ਯਾਰ, ਕੱਲਾ ਫੋਨ ਕਰਨਾ ਬਸ। ਆ ਜਾਓ।
ਹੁਣ ਅਸੀਂ ਸਰ ਗਾਇਸ ਚੱਲੇ ਆ ਮੰਗਲ ਗ੍ਰਹਿ।
ਅਸੀਂ ਉੱਪਰਲੀਆਂ ਹਵਾਵਾਂ 'ਚ ਚੱਲੇ ਆ।
ਘੁੱਟ ਕੇ ਫੜ ਲਾ, ਘੁੱਟ ਕੇ, ਘੁੱਟ ਕੇ, ਘੁੱਟ ਕੇ ਫੜ।
ਆਏ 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 ਆਏ, ਉਹ ਨਹੀਂ, ਆਏ ਆਏ, ਹੱਥ ਫੜ ਕੇ ਆਏ।
ਨਹੀਂ, ਮੈਂ ਨਹੀਂ ਜਾਏਗਾ, ਬਚਾ ਲਾ ਮੁਝੇ, ਮੈਂ ਜਾਏਗਾ, ਬਚਾ ਲਾ, ਮੈਂ ਨਹੀਂ ਜਾਣਾ।
ਉਹ ਸ਼ੋਲੇ ਫਿਲਮ 'ਚ ਨਹੀਂ ਹੁੰਦਾ ਉਹਦਾ, ਤੇਰੀ ਸ਼ਾਦੀ ਕਰਾ ਦੋ।
ਚੱਲਣ ਦੀ
ਹਾਂ,
ਗਾਇਸ, ਆ ਜਾਓ, ਮੁਝੇ ਬਚਾ।
ਅਸੀਂ ਉੱਪਰਲੀਆਂ ਹਵਾਵਾਂ 'ਚ ਚੱਲੇ ਸੀਗੇ ਤੇ ਬਟ ਚਲੋ
ਮੈਂ ਮੈਂ ਜਾਉਂ ਯੋਰ ਇਹਦੇ ਉੱਪਰ ਨਾ ਖਲੋਵਾਂ ਤਾਂ ਚੜ ਕੇ।
ਹੈ ਉਹ ਲਿਖਿਆ ਉੱਤੇ ਨਹੀਂ ਚੜਨਾ।
ਕਿੰਨੇ ਲਿਖਿਆ ਵਾ?
ਉਹ ਪਰਲੀ ਸਾਈਡ ਵੇਖੋ, ਥੱਲੇ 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 ਥੱਲੇ।
ਕੈਮਰਾ ਨਹੀਂ ਲਿਖਿਆ ਹੋਣਾ। ਤੂੰ ਥੱਲੇ ਦਾ ਛੱਡ, ਕੈਮਰਾ ਨਹੀਂ ਲੱਗਾ ਕਿਤੇ।
ਨਹੀਂ ਲੱਗਿਆ ਜੀ।
ਰਹਿਣ ਦੇ ਐਵੇਂ ਜੇ ਮੁੜ ਕੇ ਇੱਥੇ ਅਗਲੇ ਫਾਈਨ ਕੱਢ ਦੇਣਾ।
ਹਾਂ, ਫੇਰ ਐਵੇਂ ਪੈਂਦੀਆਂ ਚ ਰਾਤ ਤਾਂ ਹੋਈ ਚੱਲੀ ਆ। ਚਲੋ,
ਇੰਨੇ ਚ ਕੋਈ ਨਹੀਂ ਖੜਦਾ ਪਾ।
ਮੈਂ ਤਾਂ ਆਪ ਕਹਿੰਦਾ ਨਾ, ਮੇਰਾ ਚਾਚਾ ਤਾਂ ਹੈ ਹੀ ਨਹੀਂ, ਮੈਂ ਤਾਂ ਮੰਮੀ ਡੈਡੀ ਨਾਲ ਆਇਆ।
ਨਹੀਂ ਨਹੀਂ, ਉਹ ਨਹੀਂ।
ਆਪਾਂ ਤਾਂ ਫੋਟੋ ਹੀ ਕਰਨੀ ਆ।
ਆ ਆ ਕੀ ਖੁੱਲਣ ਡਿਆ ਮਾਮਾ, ਹੈ ਨਹੀਂ ਬਣਾਉਣਾ। ਉਹਦਾ ਸਿਸਟਮ ਕਿੱਥੇ ਚਲ ਗਿਆ ਵਿੱਚੋਂ?
ਦਿਲ ਹੈ, ਦਿਲ ਧੜਕਦਾ ਪਿਆ ਏ।
ਉਹ ਸ਼ੁਰੂ ਤੋਂ ਬਣਾਵਾਂਗੇ ਨਾ, ਜੇ ਹੁਣ ਬੰਦ ਹੋ ਜਾਣਾ।
ਹੋ ਚੱਲਿਆ ਬੰਦ, ਹੋ ਗਿਆ ਜੀ, ਸਟਾਰਟ ਕਰੋ। ਖੁੱਲਣ ਲੱਗਾ ਇਹ ਇਹ ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ। ਆ ਆਪਣਾ ਹਲਕ ਲਿਹਾਜੀ ਆ ਗਿਆ ਜੀ।
ਜਰਨੀ ਟੂ ਜੁਮਾਂਜੀ। ਮੁੰਡਾ ਪਿੰਡ ਵਿੱਚ ਵੱਜੇ ਅਮਰੀਕਾ ਵਾਲਾ ਨਹੀਂ ਹੈ। ਉਹ ਮੁੰਡਾ ਪਿੰਡ ਵਿੱਚ ਵੱਜੇ ਅਮਰੀਕਾ ਵਾਲਾ ਨਹੀਂ, ਅਮਰੀਕਨਸ।
ਅਮਰੀਕਾ ਵਾਲਾ ਨਹੀਂ।
ਆ ਜਾਓ ਗਾਂਹ ਵੇਖਦੇ ਆ ਪਹਿਲਾਂ।
ਮੈਂ ਬਹਿ ਜਾ
ਉਹ ਮੈਂ ਕੋਰੀਆ ਚੱਲਿਆ।
ਹੋ ਗਿਆ, ਤੂੰ ਹੋ ਗਿਆ ਜਾਣਾ, ਮੈਂ ਬ- ਬਹਿਣਾ ਨਹੀਂ ਲੱਗਾ।
ਆ ਜਾਓ। ਚਲੋ ਮੁੰਡਿਓ, ਆਪਾਂ ਚੱਲਦੇ ਆ ਕੋਰੀਆ। ਉਹ ਇੱਥੇ ਚੱਕੋ ਮੁੰਡਿਓ ਕੋਰੀਆ। ਚਿੰਗ ਚੌਂ ਚੀ ਚਿੰਗ ਚੌਂ ਚੀ।
ਉਹ ਬਣਾਓ ਚੀਜ਼ ਚੈੱਕ ਕਰਦੇ ਆ।
ਹੂੰ ਹਾਂ, ਦੱਸੋ ਲੈ। ਹੂੰ
ਤੂੰ ਨਾ ਬਹਿਣ ਦੇ ਮੈਨੂੰ। ਵੀਡੀਓ ਚੱਲਣ ਦੀ ਆ।
ਹੂੰ
ਉਹ ਤੂੰ ਵੇਖ ਕੇ ਭਾ ਪਾਈ।
ਮੁੰਡਿਓ, ਕੋਰੀਆ ਤੋਂ ਆ ਗਏ ਬਾਹਰ ਆਪਾਂ। ਹੈ ਨਹੀਂ ਸੀਗਾ ਇੰਨਾ ਖਾਸ ਵੈਸੇ, ਠੀਕ ਹੈ, ਕੱਪੜੇ ਲੀੜੇ ਦਿੱਤੇ ਹੀ ਸੀਗੇ। ਹੁਣ ਅੱਗੇ ਵੇਖਦੇ ਆ। ਅੱਗੇ ਕਿਹੜੀ ਆ ਗਈ? ਉਹ ਪੜ੍ਹ ਕੇ ਦੱਸੋ ਕੀ ਲਿਖਿਆ
ਇਜ਼ਰਾਈਲ, ਇਜ਼ਰਾਈਲ।
ਹੈ। ਤੁਸੀਂ ਕਿੱਥੋਂ ਪੜ੍ਹ ਲਿਆ?
ਮੈਂ ਅਰਬੀ ਆਉਂਦੀ ਮੈਨੂੰ।
ਫੇਰ ਵੀ
हेलो सर, ये क्या लिखा हुआ ऊपर? क्या नाम क्या लिखा हुआ है? ये जापान है। ਜਾਪਾਨ ਹੈ।
ਜਾਪਾਨ ਤਾਂ ਪਿੱਛੇ ਜੇ।
ਨਹੀਂ ਨਹੀਂ,
ਉਹ ਮੇਰੇ ਜਾਪਾਨ ਤਾਂ ਯਾਰ ਤੁਸੀਂ ਬਹਿ ਜਾਣਾ, ਮੈਨੂੰ ਪਤਾ ਬਹਿ ਜਾਣਾ।
ਸਾਹਮਣੇ ਉਹ ਵੀ ਆ, ਉਹ ਵੀ ਜਾਪਾਨ ਵਾ। ਉਹਦੇ ਵੱਲ ਵੇਖ ਨਾ, ਇਹ ਇਹਨਾਂ ਨੇ ਅਰਬੀ 'ਚ ਬਣਾਇਆ ਵਾ ਨਾ, ਕਿਸੇ ਨੂੰ ਡਾਊਟ ਨਾ ਹੋਵੇ।
ਹਾਂ, ਕੋਈ ਨਾ, ਜੋ ਚਲੇ ਗਏ। ਹੂੰ ਉਹ ਸਹੀ, ਥਾਈਲੈਂਡ ਆ। ਉਹ ਮਿਲ ਗਿਆ ਵਾ, ਉਹ ਮਿਲ ਗਿਆ ਵਾ।
ਕਿੱਥੇ ਲੱਗਿਆ
ਚਲੋ ਕੋਈ ਨਾ।
ਉਹ ਮੂੰਹ ਮੈਂ ਉਹਨੂੰ ਕੀਤਾ, ਉਹਨੂੰ ਮਾਮੇ ਨੇ ਉਹ ਦੱਸਤਾ ਜਾਪਾਨ
ਹਾਂ, ਉਹ ਪਰ ਰੋਡ ਆ ਬਾਹਰੇ ਬਾਹਰ ਕੀ ਆ ਉਹ?
ਹੈ।
ਉਹ ਅੱਛਾ, ਬਿਲਡਿੰਗ ਹੈ।
ਬਿਲਡਿੰਗ ਆ।
ਹੂੰ
ਇੱਥੇ ਹੀ ਕਰਨਾ ਕੁੜੀਆਂ ਦੇ।
ਉਹ ਕੋਈ ਨਾ ਨਾ, ਇਹਦਾ ਨਾ ਤਾਂ ਮੇਨ ਚਾਹੀਦਾ ਹੁੰਦਾ ਹੈ। ਹੋ ਗਿਆ ਫਿਨਿਸ਼, ਠੀਕ ਹੈ, ਚਲੋ।
ਹੁਣ ਰਾਤ ਪੈ ਗਈ, ਅਸੀਂ ਲੱਗੇ ਸੌਣ, ਸਵੇਰੇ ਤੁਹਾਨੂੰ ਘੁਮਾਵਾਂਗੇ।